ਇਹ ਹੈ ਜੀ 19ਵੀਂ ਪੌੜੀ ਦੀ 7ਵੀਂ ਪੰਕਤੀ, ਅਖਰਾ ਸਿਰ ਸੰਜੋਗ ਵਖਾਣ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅੱਖਰਾਂ ਸਿਰ ਸੰਜੋਗ ਵਖਾਣ। ਅੱਖਰਾਂ ਭਾਵ ਆੜੇ ਉੱਤੇ ਆਦੇ ਖੱਖਾ, ਰਾਰੇ ਨੂੰ ਕੰਨਾ ਉੱਤੇ ਬਿੰਦੀ, ਭਾਵ ਅੱਖਰਾਂ ਦੇ ਰਾਹੀਂ ਹੀ ਸਿਰ, ਸਿਰ ਦੇ ਉੱਪਰ, ਮਸਤਕ ਦੇ ਉੱਪਰ, ਆਪਣੀ ਸਿਰ ਸੁਰਤ ਦੇ ਉੱਪਰ ਸੰਜੋਗ ਹੁੰਦੇ ਆ ਜੀ। ਜਿਹੜੇ ਸੰਜੋਗ ਵਿਜੋਗ ਦੀ ਗੱਲ ਕਰੀਏ, ਸੰਜੋਗ ਹੁੰਦਾ ਲੇਖਾਂ ਦਾ ਸੰਬੰਧ, ਰਿਸ਼ਤਾ, ਮੇਲ ਜੋੜ ਜਿਹੜਾ ਹੁੰਦਾ ਉਸ ਨੂੰ ਸੰਜੋਗ। ਵਖਾਣ ਹੁੰਦਾ ਜੀ ਕਿਸੇ ਚੀਜ਼ ਦਾ ਵਖਿਆਨ ਕਰਨਾ, ਜਿਹਨੂੰ ਵਖਿਆਨ ਕਰਨਾ ਕਹਿ ਦਿੰਦੇ ਆ। ਵਖਾਣ, ਵਖਿਆਨ ਕਰਨਾ ਭਾਵ ਕਿਸੇ ਚੀਜ਼ ਨੂੰ ਵਰਣਨ ਕਰਨਾ, ਕਿਸੇ ਚੀਜ਼ ਦਾ ਜ਼ਿਕਰ ਕਰਨਾ, ਕਿਸੇ ਚੀਜ਼ ਦੀ ਡੂੰਘਾਈ ਵਿੱਚ ਜਾਣਾ, ਉਸ ਬਾਰੇ ਦੱਸਣਾ। ਜਿਵੇਂ ਹੁਣ ਆਪਾਂ ਗੁਰੂ ਦੇ ਸ਼ਬਦਾਂ ਦਾ ਵਖਿਆਨ ਕਰਦੇ ਹਾਂ, ਕਥਾ ਕਰਦੇ ਹਾਂ, ਉਹਨਾਂ ਦੀ ਡੂੰਘਾਈ ਵਿੱਚ ਜਾ ਰਹੇ ਹਾਂ, ਗਹਿਰਾਈ ਵਿੱਚ ਜਾ ਰਹੇ ਹਾਂ ਜੀ। ਉਹੀ ਗੁਰੂ ਮਹਾਰਾਜ ਕਹਿੰਦੇ ਨੇ ਕਿ ਅੱਖਰਾਂ ਦੇ ਰਾਹੀਂ ਹੀ ਜਿਹੜੇ ਸਿਰ 'ਤੇ ਸੰਜੋਗ ਲਿਖੇ ਗਏ ਨੇ, ਜੋ ਚੰਗੇ ਮਾੜੇ ਰਿਸ਼ਤੇ ਲਿਖੇ ਗਏ ਨੇ, ਜੋ ਸੰਬੰਧ ਲਿਖੇ ਗਏ ਨੇ, ਜੋ ਮਸਤਕ 'ਤੇ ਲਿਖੇ ਜਾਂਦੇ ਨੇ, ਕਹਿੰਦੇ ਉਹਨਾਂ ਬਾਰੇ ਦੱਸਿਆ ਜਾ ਸਕਦਾ ਜੀ। ਅੱਖਰਾਂ ਰਾਹੀਂ ਹੀ ਮਸਤਕ 'ਤੇ ਲਿਖੇ ਹੋਏ ਸੰਜੋਗਾਂ ਬਾਰੇ ਦੱਸਿਆ ਜਾ ਸਕਦਾ ਜੀ। ਅੱਖਰਾਂ ਸਿਰ ਸੰਜੋਗ ਵਖਾਣ। ਤੇ ਆਓ ਦੇਖੀਏ ਜੀ ਅਗਲੀ ਪੰਕਤੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ।